ਕਵਿਤਾ ਲਿਖੀ ਹੈ ਪਲੀਜ਼ ਮੰਚ ਰਾਹੀਂ ਸਾਡੇ ਤੱਕ ਪਹੁੰਚਾਓ। ਸਾਡੇ ਜਿਹੜੇ ਭਰਾ ਨੇ, ਇਹਨਾਂ ਨੇ ਦੋ ਸ਼ਬਦ ਜਿਹੜੇ ਜਥੇਦਾਰ ਨੇ, ਪਲੀਜ਼ ਮੈਨੂੰ ਦੇਣਾ ਪਲੀਜ਼।
ਮੰਚ ਤੇ ਯੋਗ ਸਾਡੇ ਸ਼ਹਿਰ ਦੇ ਮਾਣ ਮੱਤੇ ਸ਼ਖਸੀਅਤਾਂ, ਗੱਜ ਕੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ।
ਹੋਰ ਕਰ। ਥੋੜੀ ਥੋੜੀ, ਬਸ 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 ਬਸ, ਠੀਕ ਹੈ, ਠੀਕ ਹੈ, ਠੀਕ ਹੈ, ਬਸ ਬਸ ਬਸ, ਹੋ ਗਿਆ, ਓਕੇ, ਹੋ ਗਿਆ।
का बहुत बहुत आभारी हूँ कि आप यहाँ आए अपना कीमती वक्त निकाल के। इनकी डॉक्टर की टीम्स हैं, केमिस्ट आए हैं, लैब्स आई हैं इस हेल्थ कैंप के लिए। मैं आप सबका बहुत बहुत धन्यवाद करता हूँ। ये मैं सिर्फ क्यों करवाता हूँ, उसके पीछे एक कारण है। मेरी दादी जी हमेशा लोगों का भला करती थी, तो जब लाला जी इलेक्शन लड़ने जाते थे तो उन्होंने लाला जी के इलेक्शन कैंपेन के टाइम पर मेडिकल कैंप लगवाने शुरू किए। उन्होंने कहा, लाला जी, आप लोग इतने लोग इकट्ठा करते हैं, साथ साथ उनका भला भी हो जाएगा, उनका चेकअप भी हो जाएगा। और ये उन दिनों की बात है जब बहुत सारे लोग चेकअप नहीं करवाते थे। किसी को बीपी की प्रॉब्लम, किसी को दांतों की प्रॉब्लम, आंखों की प्रॉब्लम। और जब लोगों को अवेयरनेस होनी शुरू हुई कि चेकअप is very important, ये नहीं है कि हम लोगों को बीमारी आए तो हम उसके ऊपर एक्शन लें, बीमारी आने से पहले preventive health checkup is very important। तो ये जो कैंप है जी, उन्हीं की एक सोच को मैं आगे लेकर जाने की कोशिश कर रहा हूँ, ताकि लोग प्रिवेंटिव हेल्थ केयर के ऊपर ज़्यादा फोकस करें, क्योंकि हम हिंदुस्तानियों को एक आदत होती है कि जब तक मुसीबत आन नहीं पड़ती सर के ऊपर, हम सोचना भी स्टार्ट नहीं करते। ज़रूरी तो नहीं है कि हम जब फंसे हो तभी हम एक्शन लें।
ਕਿਉਂਕਿ ਖੂੜ ਪੱਤਰਕਾਰਤਾ ਦੇ ਨਾਲ ਜੁੜਿਆ ਹੋਇਆ ਅਦਾਰਾ ਹੈ ਤੇ ਇਸ ਕਰਕੇ ਪੰਜਾਬ ਦੀਆਂ ਸਿਰਮੌਰ ਹਸਤੀਆਂ ਤੁਹਾਡੇ ਰੂਬਰੂ ਹੋਣਗੀਆਂ ਔਰ ਤੁਹਾਨੂੰ ਵਿਚਾਰਾਂ ਦੇ ਨਾਲ ਲਬਰੇਜ਼ ਕਰਨਗੀਆਂ। और ऐसे ऐसे किसी के बाप का हिंदुस्तान थोड़ी है और किसी के बाप का हिंदुस्तान।
ਇਹ ਸਾਡਾ ਸਾਰਿਆਂ ਦਾ ਹਿੰਦੁਸਤਾਨ ਹੈ। ਇਸ ਸਰਜ਼ਮੀਨ ਨੂੰ ਸਲਾਮ, ਪਿਆਰ, ਇਸ ਸਮਾਗਮ ਨੂੰ ਉਲੀਕਣ ਵਾਲਿਆਂ ਨੂੰ ਸਤਿਕਾਰ, ਪਿਆਰ ਤੇ ਖਾਸ ਕਰਕੇ ਸਕੱਤਰ ਵੀਰ ਨੂੰ, ਜਿਹੜੇ ਸਟੇਜ ਸੰਭਾਲਦੇ ਨੇ, ਉਹਨਾਂ ਨੂੰ ਬਹੁਤ ਸਾਰਾ ਪਿਆਰ। ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ। ਤੁਹਾਡੀਆਂ ਕਈਆਂ ਗੱਲਾਂ, ਤੁਹਾਡੇ ਕਹੇ ਅਲਫਾਜ਼ ਸਾਡੇ ਲਈ ਬਹੁਤ ਮਹੱਤਵ ਰੱਖਦੇ ਨੇ, ਬਹੁਤ ਖਾਸੀਅਤ ਰੱਖਦੇ ਨੇ ਤੇ ਸਮਾਜ ਦੇ ਲਈ ਇੱਕ ਸੇਧ ਰੱਖਦੇ ਨੇ। ਸਾਡੇ ਵਿੱਚ ਸਾਡੇ ਬੜੇ ਹੀ ਸਤਿਕਾਰਯੋਗ ਰਫੀਕ ਮੁਹੰਮਦ ਜੀ ਵੀ ਨੇ, ਜਿਹੜੇ ਕਿ ਮੰਚ ਤੇ ਸੁਸ਼ੋਭਿਤ ਨੇ। ਅਸੀਂ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ, welcome.
ਸਾਡੇ ਪੰਜਾਬ ਦੀਆਂ ਉਹ ਸ਼ਖਸੀਅਤਾਂ ਜਿਨ੍ਹਾਂ ਨੇ ਦੇਸ਼ ਬਣਾਉਣ ਲਈ ਕੰਮ ਕੀਤਾ, ਉਹ ਸ਼ਖਸੀਅਤਾਂ ਦੇ ਵਿੱਚ ਸਾਡੇ ਪੰਜਾਬ ਕੇਸਰੀ ਗਰੁੱਪ ਦੇ ਸਵਦੇਸ਼ ਚੋਪੜਾ ਜੀ। ਅੱਜ ਭਾਰਤੀ ਦੀ ਸ਼ਰਧਾਂਜਲੀ ਹੈ। ਇੱਕ ਕਵਿਤਾ ਦੇ ਜ਼ਰੀਏ ਕਵਿਤਾ ਲੈ ਕੇ ਆਏ ਹਾਂ, ਕਿਉਂਕਿ ਰੁੱਖਾਂ ਨਾਲ ਪਿਆਰ ਕਰਦੇ ਹਾਂ। ਹਜੇ ਪਰਸੋਂ ਹੀ ਇਹ ਕਵਿਤਾ।
ਸਾਡੇ ਬਹੁਤ ਹੀ ਸਤਿਕਾਰਯੋਗ ਕੌਂਸਲਰ ਸਾਹਿਬਾਨ ਵੇਦ ਪ੍ਰਕਾਸ਼ ਜੀ, ਸਾਡੇ ਬੜੇ ਹੀ ਅਜ਼ੀਜ਼, ਬੜੇ ਹੀ ਸਤਿਕਾਰਯੋਗ ਚੰਡੀਗੜ੍ਹ ਰਣਜੀਤ ਮਹਿਤਾ ਜੀ, ਸਾਡੇ ਬਹੁਤ ਹੀ ਸ਼ਹਿਰ ਦੇ ਵਿੱਚ ਜਿਨ੍ਹਾਂ ਨੇ ਕਿ ਸਮਾਜ ਦੇ ਕੰਮਾਂ 'ਚ, ਧਾਰਮਿਕ ਕੰਮਾਂ 'ਚ ਆਪਣਾ ਯੋਗਦਾਨ ਪਾਇਆ, ਪ੍ਰੋਫੈਸਰ ਬੱਪੀ ਜੀ, ਸਾਰਿਆਂ ਨੂੰ ਜੀ ਆਇਆਂ ਨੂੰ ਆਖਦੇ ਹਾਂ, welcome ਆਖਦੇ ਹਾਂ। ਸਾਡੇ ਵਿੱਚ ਅਜਿਹੀਆਂ ਮਹਾਨ ਹਸਤੀਆਂ ਸ਼ਖਸੀਅਤਾਂ ਨੇ ਜੀ, ਕੋਈ ਕਲਮ ਦੇ ਨਾਲ, ਕੋਈ ਆਪਣੇ ਅਲਫਾਜ਼ਾਂ ਦੇ ਨਾਲ, ਕੋਈ ਆਪਣੇ ਕਰਮਾਂ ਦੇ ਨਾਲ, ਕੋਈ ਧਰਾਤਲ ਦੇ ਉੱਤੇ ਮਿਹਨਤ ਦੇ ਨਾਲ ਸਮਾਜ ਨੂੰ ਹਮੇਸ਼ਾ ਚੰਗਾ ਵਧੀਆ ਸੁਨੇਹੇ ਦਿੰਦੇ ਰਹਿੰਦੇ ਨੇ ਜੀ। ਉਸੇ ਲੜੀ ਤਹਿਤ ਸਾਡੇ ਵਿੱਚ ਇੱਥੇ ਨਾਮਵਰ ਸ਼ਖਸੀਅਤ ਬੈਠੀ, ਸਹੀ ਢੰਗ ਨਾਲ ਪਾਰਕ ਨਹੀਂ ਹੋਈ ਹੋਈ, ਜਿਹਦੇ ਕਰਕੇ ਕਈਆਂ ਨੇ ਵਾਪਸ ਜਾਣਾ ਹੈ ਤਾਂ ਉਹਨਾਂ ਨੂੰ ਆਪਣੀ ਗੱਡੀ ਕੱਢਣ 'ਚ ਬੜੀ ਮੁਸ਼ਕਲਾਤ, ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੈਂ ਇੱਕ ਵਾਰੀ ਫੇਰ ਬੇਨਤੀ ਕਰਦਾ ਹਾਂ, ਪੀ ਬੀ ਤੇਈ ਏ ਏ ਇੱਕ ਸੱਤ ਨੌਂ ਸੱਤ ਸਤਾਰਾਂ ਇਕਾਨਵੇਂ ਵਾਲਿਆਂ ਨੂੰ, ਜੇਕਰ ਮੇਰੀ ਆਵਾਜ਼ ਉਹਨਾਂ ਤੱਕ ਪਹੁੰਚ ਰਹੀ ਹੈ ਤਾਂ ਕਿਰਪਾ ਕਰਕੇ ਇੱਥੋਂ ਆਪਣੀ ਕਾਰ ਨੂੰ ਪ੍ਰੋਪਰ ਪਾਰਕਿੰਗ 'ਚ ਲਗਾ ਲੈਣ, ਤਾਂ ਕਿ ਕਿਸੇ ਨੂੰ ਵੀ ਉਹ ਵੀ ਪਹੁੰਚੇ ਨੇ। ਸਾਡੇ ਪੁਲਿਸ ਪ੍ਰਸ਼ਾਸਨ ਦੇ ਅਫਸਰ ਸਾਹਿਬਾਨ ਵੀ ਪਹੁੰਚੇ ਨੇ, ਜਿਹਨੇ ਕਿ ਜਦੋਂ ਕੋਈ ਸਾਡੇ ਸ਼ਹਿਰ ਦੇ ਸਾਡੇ ਵਿੱਚ ਸ਼ਿਵ ਸੈਨਾ ਤੋਂ ਬੜੀ ਜਲਦ ਨਿਸ਼ਾਂਤ ਸ਼ਰਮਾ ਜੀ।
ਆ ਦੇਖਿਓ ਜੀ, ਜੀ ਸਾਹਮਣੇ।
ਸਾਡਾ ਸੰਵਿਧਾਨ ਨੂੰ
ਆਜੋ ਜੀ, ਆਜੋ।
ਉੱਥੇ ਹਰ ਧਰਮ ਦਾ ਪੂਰੇ ਧਾਰਮਿਕ ਧਰਮਾਂ ਨੂੰ ਆਪਣੇ ਧਰਮ
ਭਾਈ ਮੜਾ ਖੜੀ ਹੋ, ਖੜੀ ਹੋ, ਮੜਾ ਖੜੀ ਹੋ। ਦੇਖੀ ਮੜਾ ਜਾਂਦੇ ਇੱਧਰ ਨੂੰ ਆ ਜਾ। ਹੁਣ ਨਹੀਂ ਫਸਦਾ ਹੈ ਕਿਤੇ। ਐਂ ਘੁਮਾ ਦੇ, ਇਹ ਐਂ ਘੁਮਾ ਦੇ।
से भारत विकास परिषद खन्ना को भी हमारे भाई साहब ने मौका दिया और हमारी वैन, भारत विकास परिषद की मेडिकल डेंटल वैन जो बाहर आपके पास खड़ी है, वो आपकी सुविधा में हमेशा तत्पर रहती है और आज भी उन्होंने हमें मौका दिया और हमारे।
ਦੀ ਟੀਮ ਹੈਗੀ ਹੈ, ਇਹਨਾਂ ਨੂੰ ਸਨਮਾਨ ਕਰਵਾਇਆ ਜਾਵੇ। ਸਾਡੇ ਪ੍ਰਧਾਨ ਜੀ ਅਹ ਵਿੱਕੀ ਮਹਿਤਾ ਜੀ, ਨਾਲੇ ਸ਼ਰਮਾ ਜੀ ਨੂੰ।
ਕਰਦੇ ਹਾਂ ਕਿਉਂਕਿ ਉਹਨਾਂ ਦਾ ਅੱਜ ਰੁਝੇਵਾਂ ਬਹੁਤ ਬਿਜ਼ੀ ਸੀਗਾ, ਬਟ ਜੀ ਚੋਪੜਾ ਜੀ ਨੇ ਵੇਟ।
ਆਈ ਸਰ ਜੀ, ਸਾਹਮਣੇ ਇੱਕ ਮਿੰਟ। ਚੋਪੜਾ ਸਾਹਿਬ, ਸ਼ਾਹੀ ਸਾਹਿਬ, ਆਈ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਅਦ।
ਜਾਓ ਜਾਓ ਜੀਓ ਕਰਮ ਵਾਲਿਓ, ਧੰਨਵਾਦ ਤੁਹਾਡਾ।
ਹੁਣ ਟੋਕਨ ਆਫ ਲਵ ਸ਼ਮਸ਼ੇਰ ਸਿੰਘ ਦੁੱਲੂ ਜੀ ਨੂੰ, ਸਾਡੇ ਪੰਜਾਬ ਕੇਸਰੀ ਦੇ ਖੰਨਾ ਬਿਊਰੋ ਚੀਫ ਤੇ ਸਾਡੇ ਅੱਜ ਦੇ ਜਿਹੜੇ ਗੈਸਟ ਆਫ ਆਨਰ ਨੇ ਅਭਿਜੀਤ ਚੋਪੜਾ ਜੀ ਵੱਲੋਂ। ਇਹ ਸਿਰਫ ਇੱਕ thank you token of love ਹੈ ਜੀ, ਕਿਉਂਕਿ ਉਹਨਾਂ ਦੀ ਜੋ ਕੰਟਰੀਬਿਊਸ਼ਨ ਹੈ, ਜੋ ਇਸ ਸਮਾਜ ਦੇ ਵਿੱਚ ਦੇਣਦਾਰੀ ਹੈ। ਮੈਡਮ ਅਮਰ ਗੁਰੀ ਜੀ, ਉਹਨਾਂ ਦਾ ਵੀ ਬੜਾ ਧੰਨਵਾਦ ਹੈ ਜੀ, ਜਿਨ੍ਹਾਂ ਨੇ ਬਹੁਤ ਵਧੀਆ ਸਮਾਂ ਇਸ ਇਵੈਂਟ ਨੂੰ ਦਿੱਤਾ। ਅਜੇ ਰਫੀਕ ਮੁਹੰਮਦ ਜੀ, ਸਾਡੀਆਂ ਮੰਚ ਤੇ ਸੁਸ਼ੋਭਿਤ ਇਹ ਸੈਲੀਬ੍ਰਿਟੀਆਂ, ਸਾਡੇ ਸ਼ਹਿਰ ਦੀਆਂ ਮਨਮੰਦੀਆਂ ਸ਼ਖਸੀਅਤਾਂ, ਜਿਨ੍ਹਾਂ ਨੂੰ ਕਿ ਅਭਿਜੀਤ ਚੋਪੜਾ ਜੀ ਵੱਲੋਂ, ਪੰਜਾਬ ਕੇਸਰੀ ਗਰੁੱਪ ਦੇ ਅਲੱਗ-ਅਲੱਗ ਨੁਮਾਇੰਦਿਆਂ ਵੱਲੋਂ। ਰਫੀਕ ਮੁਹੰਮਦ ਜੀ, ਸਾਡੇ ਕਮੇਟੀ ਦੇ ਪ੍ਰਧਾਨ ਕਮਲਜੀਤ ਸਿੰਘ ਲੱਦੜ ਸਾਹਿਬ, ਸ਼ਮਸ਼ੇਰ ਸਿੰਘ ਦੁੱਲੋ ਅੰਕਲ, ਸਾਡੇ ਵਿੱਚ ਸਾਡੇ ਬਹੁਤ ਹੀ ਹਰੀਸ਼ ਸਿੰਗਲਾ ਜੀ, ਤਰਵਿੰਦਰ ਸਿੰਘ ਰੂਪਰਾਈ ਜੀ ਪਹੁੰਚੇ ਸਰ, welcome ਕਰਦੇ ਹਾਂ, ਮੰਚ ਤੇ ਆਉਣ ਦੀ ਕਿਰਪਾਲਤਾ ਕਰੋ। ਕਮੇਟੀ ਦੇ ਸਾਡੇ ਪ੍ਰਧਾਨ ਕਮਲਜੀਤ ਸਿੰਘ ਲੱਦੜ ਸਾਹਿਬ, ਉਹਨਾਂ ਨੂੰ ਟੋਕਨ ਆਫ ਲਵ ਦਿੰਦੇ ਹੋਏ ਵਿਕਰਮਜੀਤ ਸਿੰਘ ਚੀਮਾ ਜੀ, ਇਕਬਾਲ ਸਿੰਘ ਚੰਨੀ ਸਾਹਿਬ, ਬਹੁਤ ਹੀ ਚੰਗਾ ਸਮਾਂ ਤੇ ਖੁੱਲ੍ਹਾ ਸਮਾਂ ਇਹਨਾਂ ਸ਼ਖਸੀਅਤਾਂ ਨੇ ਇਸ ਕੈਂਪ ਦੇ ਲਈ ਦਿੱਤਾ, ਜਿਹਦੇ ਲਈ ਪੰਜਾਬ ਕੇਸਰੀ ਗਰੁੱਪ ਤੇ ਅਸੀਂ ਇਹਨਾਂ ਦੇ ਸਦੈਵ ਰਿਣੀ ਰਹਾਂਗੇ। ਵਿਕਰਮਜੀਤ ਸਿੰਘ ਚੀਮਾ ਸਾਹਿਬ, ਇਕਬਾਲ ਸਿੰਘ ਚੰਨੀ ਸਾਹਿਬ, ਅਮਨ ਸਾਹਿਬ, ਮਿੱਤਲ ਸਾਹਿਬ, ਪਲੀਜ਼ ਸਰ ਆ ਜਾਓ ਸਰ।
ਕਿੰਨੇ ਕਿੰਨੇ ਨੇ ਕਾਪੀ ਦਾ ਫੋਟੋ ਕਿੱਧਰ ਗੋਮੀ ਹੋਈ ਦੀ ਹੋ ਗਿਆ ਹੁਣ ਤਾਂ।
ਮੈਂ ਬੇਨਤੀ ਕਰਦਾ ਹਾਂ ਜੀ ਕਿ ਮੰਚ ਦੀ ਮਰਿਆਦਾ ਵੀ ਬਣੀ ਰਹੇ ਤੇ ਆਪਾਂ ਇੱਕ ਲਾਈਨ ਕ੍ਰੀਏਟ ਕਰ ਦਈਏ। ਆਪਾਂ ਜਿਵੇਂ ਸਿਸਟਮੈਟਿਕਲੀ ਵੇ ਦੇ ਵਿੱਚ ਸਾਰਾ ਪ੍ਰੋਗਰਾਮ ਚੱਲਿਆ ਹੋਇਆ, ਉਹਨੂੰ ਉਵੇਂ ਹੀ ਕ੍ਰੀਏਟ ਕਰੀਏ ਤਾਂ ਕਿ ਕਿਸੇ ਨੂੰ ਵੀ ਕਿਸੇ ਕਿਸਮ ਦੀ ਪਰੇਸ਼ਾਨੀ ਨਾ ਸਕੇ।
ਹਰਪ੍ਰੀਤ ਸਿੰਘ ਵਾਲੀਆ ਜੀ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਹੁਣ ਤੱਕ ਮੰਚ ਸੰਭਾਲਿਆ ਹੋਇਆ, ਬੜੇ ਆਦਰ, ਬੜੇ ਸਤਿਕਾਰ ਦੇ ਨਾਲ। ਸਭ ਡਾਕਟਰਾਂ ਦੀਆਂ ਟੀਮਾਂ ਸਵੇਰ ਤੋਂ ਲੈ ਕੇ ਹੁਣ ਤੱਕ ਮੁਫਤ ਮੈਡੀਕਲ ਕੈਂਪ ਜਿਹੜਾ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਂਦਾ ਹੈ, ਪੰਜਾਬ ਕੇਸਰੀ ਦਾ ਬਹੁਤ ਵੱਡਾ ਉਪਰਾਲਾ ਹੈ ਸਮੂਹ ਸਾਰੇ ਵਿਸ਼ਵ, ਸਮੂਹ ਸਾਰੇ ਦੇਸ਼ ਦੇ ਵਿੱਚ। ਸੋ ਅਸੀਂ ਡਾਕਟਰ ਕਮਲਜੀਤ ਸਿੰਘ ਜੀ, ਜਿਨ੍ਹਾਂ ਦਾ ਸਨਮਾਨ ਮੰਚ ਤੇ ਔਰ ਜਿਨ੍ਹਾਂ ਦੇ ਸ਼ਖਸੀਅਤਾਂ ਦੇ ਮਾਨ ਸਨਮਾਨ ਹੋ ਚੁੱਕੇ ਨੇ, ਮੇਰੀ ਆਵਾਜ਼ ਤੁਹਾਡੇ ਕੰਨਾਂ ਤੱਕ ਪਹੁੰਚਦੀ ਹੈ, ਪਲੀਜ਼ ਆਪਣਾ ਆਪਣਾ ਮਾਨ ਸਨਮਾਨ ਲੈ ਕੇ ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰੋ। ਜਿਨ੍ਹਾਂ ਜਿਨ੍ਹਾਂ ਦੇ ਮਾਨ ਸਨਮਾਨ ਹੋ ਚੁੱਕੇ ਨੇ, ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰੋ ਤਾਂ ਕਿ ਸਾਈਂ ਕੇ ਦੀਵਾਨੇ ਕਲੱਬ ਮੰਡੀ ਗੋਬਿੰਦਗੜ੍ਹ ਦੀ ਟੀਮ, ਉਹ ਵੀ ਮੰਚ ਕੋਲ ਪਹੁੰਚ ਜਾਵੇ। ਸਾਈਂ ਕੇ ਦੀਵਾਨੇ ਕਲੱਬ ਦੀ ਟੀਮ। ਸੋ ਸਾਡਾ ਜਿੰਨਾ ਵੀ print media, web media, electronic media ਪਹੁੰਚਿਆ ਹੈ, ਸਰਦਾਰ ਕਮਲਜੀਤ ਸਿੰਘ ਜੀ ਵੱਲੋਂ ਹੁਕਮ ਹੋਇਆ ਹੈ ਵੀ ਉਹਨਾਂ ਨੂੰ ਵੀ ਮੰਚ ਤੇ ਵਾਰੀ ਵਾਰੀ ਸਾਰਿਆਂ ਨੂੰ ਸਨਮਾਨ ਮਾਣ ਦੇ ਨਾਲ ਨਵਾਜ਼ਣਾ ਹੈ।
ਇੰਨੇ ਚੰਗੇ ਚੰਗੇ ਕੰਮ ਹੁੰਦੇ ਨੇ। ਸੋ ਆਪਾਂ ਸਾਰੇ ਭਾਗਾਂ ਵਾਲੇ ਆ, ਆਪਾਂ ਪੰਜਾਬ ਦੀ ਧਰਤੀ ਤੇ ਜਨਮ ਲਿੱਤਾ ਹੈ ਔਰ ਅੱਛੇ ਕਰਮ ਸਾਡੇ ਸਾਰਿਆਂ ਦੇ ਹਿੱਸੇ ਚ ਆਏ ਨੇ।
ਟੀਮ ਵੱਲੋਂ ਉਹਨਾਂ ਨੂੰ ਜੀ ਆਇਆਂ।
ਸੰਤ ਸਮਾਜ ਜੀ ਦਾ ਸਨਮਾਨ ਕਰਦੇ ਹੋਏ ਕਮਲਜੀਤ ਜੀ ਤੇ ਵਿਜੇ ਚੋਪੜਾ ਜੀ, ਨਾਲ ਹੀ ਅਮਨ ਨੂਰੀ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਥੱਲੇ ਲੰਗਰ ਬਿਲਕੁਲ ਤਿਆਰ ਹੈ। ਜਿਸ ਜਿਸ ਵੀਰ ਨੇ ਮੇਰਾ ਲੰਗਰ ਨਹੀਂ ਛਕਿਆ ਤੇ ਲੰਗਰ ਜ਼ਰੂਰ ਛਕ ਕੇ ਜਾਇਓ, ਕਿਉਂਕਿ ਲੰਗਰ ਦੀ ਸੇਵਾ ਦੇ ਵਿੱਚ ਵਲੰਟੀਅਰ ਲੱਗੇ ਹੋਏ ਨੇ, ਤੁਹਾਡਾ ਇੰਤਜ਼ਾਰ ਕਰ ਰਹੇ ਨੇ।
Gds Punjab news ਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮਾਤਾ ਸਵਦੇਸ਼ ਚੋਪੜਾ ਜੀ ਦੀ ਯਾਦ ਵਿੱਚ ਫਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ। ਸਾਡੇ ਨਾਲ ਪੰਜਾਬੀ ਲੋਕ ਗਾਇਕ ਬੀਬਾ ਅਮਰ ਨੂਰੀ ਜੀ ਅੱਜ ਨੇ। ਮੈਡਮ, ਚੈਨਲ ਤੁਹਾਡਾ ਸਵਾਗਤ ਹੈ। ਕੀ ਕਹਿਣਾ ਚਾਹੁੰਦੇ ਹੋ, ਅੱਜ ਕੈਂਪ ਲੱਗਿਆ?
ਅ, ਪੰਜਾਬ ਕੇਸਰੀ ਜਗਬਾਣੀ ਦੇ ਚੋਪੜਾ ਸਰ, ਅ, ਮਿਸੀ ਚੋਪੜਾ ਦੀ ਬਰਸੀ, ਨੌਵੀਂ ਬਰਸੀ ਅੱਜ, ਤੇ ਮੈਂ- ਕਮਲਜੀਤ ਕਮਲ ਹੋਰੀ ਹਰੇਕ ਸਾਲ ਇਹ ਕੈਂਪ ਲਗਾਉਂਦੇ ਨੇ, ਸੁਖਵਿੰਦਰ ਕੌਰ, ਔਰ ਸ਼ਹਿਰ ਦੇ ਜਿੰਨੇ ਵੀ ਸਹਿਯੋਗੀ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਲੱਗਦਾ ਹੈ। ਸਾਰੇ ਅਦਾਰੇ ਇੱਥੇ ਆਉਂਦੇ ਨੇ, ਅ, ਰਾਜਨੀਤਿਕ ਅਦਾਰੇ, ਜਿੰਨੇ ਵੀ ਸਪਿਰਚੁਅਲ ਅਦਾਰੇ ਨਾਲ ਜੁੜੇ ਹੋਏ ਨੇ, ਧਾਰਮਿਕ ਅਦਾਰੇ ਨਾਲ, ਉਹ ਵੀ ਸਾਰੇ ਇੱਥੇ ਪਹੁੰਚਦੇ ਨੇ। ਮੀਡੀਆ ਸਾਰਾ ਪਹੁੰਚਦਾ ਹੈ ਔਰ ਸ਼- ਸ਼ਹਿਰ ਦੇ ਜਿੰਨੇ ਵੀ ਸਹਿਯੋਗ ਕਰਨ ਵਾਲੇ ਲੋਕ ਨੇ, ਸਾਰੇ ਇੱਥੇ ਪਹੁੰਚਦੇ ਨੇ। ਔਰ ਇਹ ਕੈਂਪ ਹਮੇਸ਼ਾ ਹਰ ਸਾਲ ਬਹੁਤ ਵਧੀਆ ਤਰੀਕੇ ਦੇ ਨਾਲ ਵੱਡਾ ਕੈਂਪ ਲੱਗਦਾ ਹੈ, ਜਿਹਦੇ ਵਿੱਚ ਆਯੁਰਵੈਦ ਦੀਆਂ ਦਵਾਈਆਂ ਔਰ ਐਲੋਪੈਥੀ ਦੀਆਂ ਦਵਾਈਆਂ, ਐਮ ਡੀ ਡਾਕਟਰ ਇੱਥੇ ਪਹੁੰਚਦੇ ਨੇ ਔਰ ਨੈਚੁਰੋਪੈਥੀ ਦਾ ਵੀ ਇਲਾਜ ਇੱਥੇ ਹੁੰਦਾ ਹੈ। ਲੈਬੋਰਟਰੀ ਤੋਂ, ਸ- ਸੁਰਿੰਦਰਾ ਲੈਬੋਰਟਰੀ ਤੋਂ ਇੱਥੇ ਪਹੁੰਚੇ ਹੋਏ ਨੇ, ਉਹ ਉਹਨਾਂ ਨੇ ਸਾਰਿਆਂ ਦਾ ਬਲੱਡ ਜਿਹੜਾ ਹੈਗਾ ਉਹ ਸਾਰਿਆਂ ਦਾ ਟੈਸਟ ਕਰਕੇ ਬਿਮਾਰੀਆਂ ਦੇਖਦੇ ਨੇ। ਔਰ ਕਿਉਂਕਿ ਜਿਸ ਤਰ੍ਹਾਂ ਸਰ ਕਹਿ ਰਹੇ ਸੀਗੇ ਕਿ ਹਰ ਛੇ ਮਹੀਨੇ ਬਾਅਦ ਬੰਦੇ ਨੂੰ ਆਪਣੀ ਬਾਡੀ ਦਾ ਚੈੱਕਅਪ ਕਰਾਉਣਾ ਚਾਹੀਦਾ ਹੈ। ਕਈ ਵਾਰੀ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਅੰਦਰ ਕੀ ਚੱਲ ਰਿਹਾ, ਕਿਹੜੀਆਂ ਬਿਮਾਰੀਆਂ ਚੱਲ ਰਹੀਆਂ ਨੇ। ਜਦੋਂ ਬਿਮਾਰੀ ਬਹੁਤ ਵੱਡਾ ਰੂਪ ਧਾਰਨ ਕਰ ਲੈਂਦੀ ਆ, ਉਦੋਂ ਸਾਨੂੰ ਪਤਾ ਲੱਗਦਾ। ਸੋ ਹਰ ਛੇ ਮਹੀਨੇ ਬਾਅਦ ਬਾਡੀ ਦਾ ਚੈੱਕਅਪ ਜ਼ਰੂਰੀ ਆ, ਪਰ ਜਿਹੜੇ ਇੱਦਾਂ ਦੇ ਜਿਹੜੇ ਕੈਂਪ ਲੱਗਦੇ ਨੇ, ਉੱਥੇ ਫ੍ਰੀ ਚੈੱਕਅਪ ਹੁੰਦਾ ਹੈ ਔਰ ਬਹੁਤ ਅੱਛਾ ਪ੍ਰਬੰਧ ਕੀਤਾ ਹੋਇਆ ਸੀਗਾ ਪੂਰਾ ਇਹਨਾਂ ਨੇ, ਖਾਣ ਪੀਣ ਦਾ ਸਾਰਾ ਪ੍ਰਬੰਧ ਔਰ ਦਵਾਈਆਂ ਸਾਰੀਆਂ ਫ੍ਰੀ ਦਿੱਤੀਆਂ ਨੇ ਇਹਨਾਂ ਨੇ। ਜਿਹਨੂੰ ਜਿਹਨੂੰ ਕੋਈ ਪ੍ਰੋਬਲਮ ਨਿਕਲੀ ਆ, ਉਹਨੂੰ ਦਵਾਈਆਂ ਫ੍ਰੀ ਦਿੱਤੀਆਂ ਨੇ।
ਛੇ ਮਹੀਨੇ ਬਾਅਦ ਜ- ਜਿਹੜਾ ਬੋਡੀ ਦਾ ਚੈੱਕਅਪ ਹੁੰਦਾ ਹੈ, ਜਿਵੇਂ ਸਾਡਾ ਸ਼ਹਿਰ ਖੰਨਾ ਹੈ, ਇੱਥੇ ਕੋਈ ਨਾ ਕੋਈ ਕੈਂਪ ਲੱਗਦਾ ਰਹਿੰਦਾ ਹੈ। ਸੋ ਮੇਰੇ ਖਿਆਲ ਦੇ ਵਿੱਚ ਜਿਹੜਾ ਸਾਡਾ ਸ਼ਹਿਰ ਆ, ਇੱਥੋਂ ਦੇ ਲੋਕ ਜਿਹੜੇ ਨੇ ਬਹੁਤ ਸਹਿਯੋਗੀ ਨੇ, ਬੜਾ ਦਾਨ ਪੁੰਨ ਕਰਨ ਵਾਲੇ, ਬੜੇ ਧਰਮੀ ਬੰਦੇ ਨੇ। ਹਰ ਸਾਲ ਇੱਥੇ ਜਾਗਰਣ ਜਾਂ ਕੋਈ ਨਾ ਕੋਈ ਧਾਰਮਿਕ ਸਮਾਗਮ, ਗੁਰਮਤਿ ਸੰਗੀਤ ਦੇ ਸਮਾਗਮ ਇੱਥੇ ਹੁੰਦੇ ਰਹਿੰਦੇ ਨੇ ਔਰ ਇੱਦਾਂ ਦੇ ਕੈਂਪ ਲੱਗਦੇ ਰਹਿੰਦੇ ਨੇ। ਬੜੇ ਭਾਗਾਂ ਵਾਲੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਹਿੱਸੇ 'ਚ ਇਹ ਚੀਜ਼ਾਂ ਆਉਂਦੀਆਂ ਨੇ। ਜੋ ਸਮਾਜ ਸੇਵਕ ਹੁੰਦੇ ਨੇ, ਉਹ ਬਹੁਤ ਕਿਸਮਤ ਵਾਲੇ ਲੋਕ ਹੁੰਦੇ ਨੇ, ਕਿਉਂਕਿ ਜਿਹਦੀ ਯਾਦ ਵਿੱਚ ਆਪਾਂ ਇਹ ਕਰਾਉਂਦੇ ਹਾਂ, ਕੈਂਪ ਲਗਾਉਂਦੇ ਹਾਂ, ਉਸ ਰੂਹ ਨੂੰ ਤਾਂ ਸਵਾਬ ਮਿਲਦਾ ਹੀ ਮਿਲਦਾ, ਪੁੰਨ ਮਿਲਦਾ ਹੀ ਆ। ਔਰ ਜਿਹੜੇ ਲੋਕ ਸਹਿਯੋਗ ਕਰਕੇ ਇੱਥੇ ਕੈਂਪ ਲਗਾਉਂਦੇ ਨੇ, ਉਹਨਾਂ ਨੂੰ ਵੀ ਬਹੁਤ ਵੱਡਾ ਪੁੰਨ ਮਿਲਦਾ ਹੈ। ਅੰਗ ਦਾਨ ਹੋਇਆ, ਖੂਨ ਦਾਨ ਹੋਇਆ, ਜਾਂ ਇੱਦਾਂ ਦੇ ਫਰੀ ਕੈਂਪ ਲੱਗਦੇ ਨੇ ਮੈਡੀਕਲ ਦੇ। ਕਿਸੇ ਨੂੰ ਤੰਦਰੁਸਤੀ ਦੇਣੀ, ਕਿਸੇ ਦੇ ਸਰੀਰ ਦਾ ਕਸ਼ਟ ਖਤਮ ਕਰਨਾ ਸਭ ਤੋਂ ਵੱਡਾ ਦਾਨ ਪੁੰਨ ਹੈ। ਸੋ ਬਹੁਤ ਵਧੀਆ ਸੀਗਾ ਸਾਰਾ ਕੁਛ। ਇੱਦਾਂ ਦੇ ਕੈਂਪ ਲੱਗਦੇ ਰਹਿਣੇ ਚਾਹੀਦੇ ਆ।
Thank you. Gds Punjab news ਤੋਂ ਜਸਵੀਰ ਸਿੰਘ ਢਿੱਲੋਂ, ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।
ਨਾਲ ਅਮਰ ਨੂਰੀ ਜੀ ਆਪਣੇ ਸਾਥੀਆਂ ਦੇ ਨਾਲ ਇਸ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ। ਸੋ ਮੈਡੀਕਲ ਕੈਂਪ ਜਿਹੜਾ ਹੈ, ਉਹਦਾ ਨਿਰੀਖਣ ਕਰ ਰਹੇ ਨੇ।
क्या कहना चाहते हो कैंप के बारे में?
मैं ये कहना चाहता हूँ जी कि दादी जी का हमेशा से एक सपना था कि सब लोग, खासकर लेडीज़, अपना प्रिवेंटिव हेल्थ केयर के ऊपर फोकस रखें। होता ये है कि अनफॉर्चुनेटली मेरी मासी जी भी जन, इसी जनवरी में गुजर गए। She was only sixty years old, not even sixty. तो सबसे बड़ी प्रॉब्लम क्या है, लेडीज़ अपना ध्यान नहीं रखती है। तो जो हमारे को बीमारियां आनी होती है ना जी, वो पहले हमारे को दरवाजे पर खटखटाती है, एकदम हमारे को इम्पैक्ट नहीं करती। कई साल पहले हमें पता लगना शुरू हो जाता है कि हमारा जो शरीर है वो टूटना शुरू हो गया। तो प्रिवेंटिव हेल्थ केयर जो कि मेडिकल हेल्थ कैंप्स जो हम लगाते हैं या डॉक्टर्स लगाते हैं, हॉस्पिटल्स लगाते हैं, उसमें सब लोग अपना जाके चेकअप ज़रूर करवाएं, रिपोर्ट लें कि क्या है, चाहे तीन चार डॉक्टर्स के साथ कंसल्ट कर लें कि अगर आपको नहीं विश्वास हो रहा कि रिपोर्ट क्या कह रही है, दो तीन डॉक्टर्स को कंसल्ट करना ज़रूरी बनता है। But preventive health care checkup is very important.
Chopra ji, जैसे लोग ज़्यादा अवेयरनेस नहीं है कैंपों के बारे में, जैसे चेकअप आपने किया है, क्या कहना चाहते हो पब्लिक को भी, इन कैंपों में कितना सहयोग मिलता है लोगों को, पब्लिक को?
बहुत सहयोग मिलता है जी। बड़े सारे लोगों को मैंने कई बार देखा है कि ब्लड टेस्ट में ही निकल आता है कि जी आ, आपके ब्लड में कोई प्रॉब्लम है, फॉर एग्जांपल कोलेस्ट्रॉल ज़्यादा है, बहुत लोगों का निकलता है जी। ब्लड टेस्ट तो ब्लड टेस्ट करना जी लेबोरेटरीज में एक एनुअल चेकअप होता है, वो तो सब लोगों को वंस इन अ ईयर करवाना चाहिए जी।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਮੈਡੀਕਲ ਕੈਂਪ ਲੱਗਿਆ, ਕੀ ਕਹਿਣਾ ਚਾਹੁੰਦੇ ਹੋ ਜੀ?
ਹਰ ਸਾਲ ਇਹ ਮਹਾਕੁੰਭ ਹੁੰਦਾ, ਮੈਡੀਕਲ ਕੁੰਭ ਹੁੰਦਾ ਜੀ। ਕਮਲ ਜੀ ਤੇ ਇਹਨਾਂ ਦੀ ਪੂਰੀ ਟੀਮ, ਭੈਣ ਜੀ ਸੁਖਵਿੰਦਰ ਕੌਰ ਜੀ ਤੇ ਪੰਜਾਬ ਕੇਸਰੀ ਗਰੁੱਪ ਦੇ ਸਮੁੱਚੇ ਅਦਾਰੇ ਦੀ ਟੀਮ ਨੂੰ ਮੈਂ ਬਹੁਤ ਬਹੁਤ ਧੰਨਵਾਦ ਦਿੰਦਾ, ਵਧਾਈ ਦਿੰਦਾ। ਕਿੰਨਾ ਵਿਸ਼ਾਲ ਕੈਂਪ ਦੇ ਹਜ਼ਾਰਾਂ ਲੋਕ ਬਲੱਡ ਮੈਡੀਕਲ ਕੈਂਪ ਦੇ ਵਿੱਚ ਆਪਣਾ ਮੈਡੀਸਨ ਦਵਾਵਾਂ ਦਾ ਫਾਇਦਾ ਲੈਂਦੇ ਹਨ। ਅੱਜ ਮੇਰੇ ਨਾਲ ਸਾਡੇ ਸੰਗਠਨ ਦੇ ਸਾਰੀ ਟੀਮ ਪਹੁੰਚੀ ਹੋਈ ਹੈ। ਪਰਮਿੰਦਰ ਭੱਟੀ ਜੀ, ਪਰਮਿੰਦਰ ਜੀ ਦੱਸੋ ਜ਼ਰਾ, ਪਰਮਿੰਦਰ ਜੀ।
ਇਹ ਜੋ ਮੈਡੀਕਲ ਕੈਂਪ ਜਿਹੜਾ ਲਗਾਇਆ ਜਾਂਦਾ ਜਾਂ ਖੂਨਦਾਨ ਕੈਂਪ ਜਿਹੜਾ ਲਗਾਇਆ ਜਾਂਦਾ ਹੈ, ਇਹ ਬਹੁਤ ਹੀ ਵਧੀਆ ਉਪਰਾਲਾ ਹੈ ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ, ਆਉਣ ਵਾਲੀ ਬਿਮਾਰੀਆਂ ਤੋਂ ਪਹਿਲਾਂ ਹੀ ਬਚਿਆ ਜਾ ਸਕੇ। ਔਰ ਕਮਲਜੀਤ ਸਿੰਘ ਕਮਲ ਜੀ ਦਾ ਬਹੁਤ ਵਧੀਆ ਉਪਰਾਲਾ ਹੈ।
Thank you sir. ਜੀ ਸਰ, ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੁੰਦੇ ਹੋ ਜਿਹੜਾ ਮੈਡੀਕਲ ਕੈਂਪ?
ਇਹ ਜਿਹੜਾ ਅੱਜ ਨੌਵਾਂ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੇ ਯਾਦ ਵਿੱਚ ਕੈਂਪ ਲਾਇਆ, ਫ੍ਰੀ ਮੈਡੀਕਲ ਔਰ ਬਲੱਡ ਡੋਨੇਸ਼ਨ ਕੈਂਪ ਪੰਜਾਬ ਕੇਸਰੀ ਗਰੁੱਪ ਦੁਆਰਾ, ਮੈਂ ਉਹਨਾਂ ਨੂੰ ਬਹੁਤ ਉਹਨਾਂ ਦਾ ਸਵਾਗਤ ਕਰਦਾ ਕਿ ਉਹ ਬਹੁਤ ਵੱਡੀ ਸਮਾਜ ਸੇਵਾ ਖੰਨੇ 'ਚ ਕਰਦੇ ਔਰ ਹਰ ਸਾਲ ਕਰਦੇ ਆ। ਔਰ ਇੱਥੋਂ ਦੇ ਜਿਹੜੇ ਉਹਨਾਂ ਦੇ ਲੋਕਲ ਕੋਰਸਪੋਂਡੈਂਟ ਨੇ ਕਮਲ ਜੀ, ਉਹ ਇਹਨੂੰ ਸਾਰਾ ਆਰਗੇਨਾਈਜ਼ ਕਰਦੇ ਆ। ਮੇਰਾ ਖਿਆਲ ਇਹ ਉਪਰਾਲਾ ਬਹੁਤ ਵਧੀਆ, ਕਿਉਂਕਿ ਸਮਾਜ ਸੇਵਾ ਇਸ ਤਰ੍ਹਾਂ ਹੀ ਅੱਗੇ ਵੱਧਦੀ ਆ, ਫਿਰ ਹੋਰ ਸੰਸਥਾਵਾਂ ਵੀ ਇਸ ਤਰ੍ਹਾਂ ਦੇ ਕੰਮ ਕਰਦੀਆਂ। ਵੈਸੇ ਖੰਨੇ 'ਚ ਬਹੁਤ ਸਮਾਜ ਸੇਵਾ ਦਾ ਕੰਮ ਹੁੰਦਾ, ਇਹ ਵੀ ਇਹਦਾ ਮੈਂ ਸਮਝਦਾ ਇਹ ਉਪਰਾਲਾ ਬਹੁਤ ਵਧੀਆ। ਇਹਨਾਂ ਸਾਰਿਆਂ ਨੂੰ, ਪੰਜਾਬ ਕੇਸਰੀ ਗਰੁੱਪ ਨੂੰ ਔਰ ਕਮਲ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ।
Thank you sir.
ਇੱਕ ਡੇਢ ਮਿੰਟ ਦੀ ਦਵਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜਾ ਪੰਜਾਬ ਕੇਸਰੀ ਗਰੁੱਪ ਵੱਲੋਂ ਗੁਰਮੋਹਨ ਨਗਰ ਖੰਨੇ ਵਿਖੇ ਜਿਹੜਾ ਮੈਡੀਕਲ ਕੈਂਪ ਲਗਾਇਆ ਲਗਾਇਆ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ ਹਰ ਸਾਲ ਸਾਡੇ ਜਿਹੜੇ ਇੱਥੇ ਪੰਜਾਬ ਕੇਸਰੀ ਗਰੁੱਪ ਦੇ ਆਪਣੇ ਕਮਲਜੀਤ ਸਿੰਘ ਕਮਲ ਜੀ ਨੇ, ਉਹਨਾਂ ਵੱਲੋਂ ਹਰ ਸਾਲ ਇਹ ਕੈਂਪ ਲਗਾਇਆ ਜਾ ਰਿਹਾ, ਜਿਹਦੇ ਵਿੱਚ ਸ਼ਹਿਰ ਦੇ ਵਿੱਚ ਜਿੰਨੀਆਂ ਧਾਰਮਿਕ ਸੰ- ਸਮਾਜਿਕ ਸੰਸਥਾਵਾਂ ਨੇ, ਉਹ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ ਔਰ ਜਿੰਨੇ ਵੀ ਸਾਡੇ ਇੱਥੇ ਸ਼ਹਿਰ ਦੇ ਲੋੜਵੰਦ ਨੇ, ਉਹ ਵੀ ਇੱਥੇ ਸਮੇਂ ਸਿਰ ਪਹੁੰਚ ਕੇ ਆਪਣਾ ਅਤੇ ਆਪਣੇ ਪਰਿਵਾਰ ਦੀਆਂ ਜਿਹੜੇ ਟੈਸਟ ਨੇ ਉਹ ਫ੍ਰੀ ਕਰਾਉਂਦੇ ਨੇ ਅਤੇ ਦਵਾਈਆਂ ਫ੍ਰੀ ਲੈਂਦੇ ਨੇ। ਅਤੇ ਅਸੀਂ ਕਮਲਜੀਤ ਸਿੰਘ ਕਮਲ ਜੀ ਨੂੰ ਇਸ ਕੈਂਪ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ, ਤਾਂ ਕਿ ਅਸੀਂ ਇਹ ਵੀ ਦੁਆਵਾਂ ਕਰਦੇ ਹਾਂ ਪਰਮਾਤਮਾ ਅੱਗੇ ਵੀ ਕਮਲਜੀਤ ਸਿੰਘ ਕਮਲ ਜੀ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਤਾਂ ਕਿ ਉਹ ਐਸੇ ਸਮਾਜ ਭਲਾਈ ਦੇ ਕੰਮ ਕਰਦੇ ਰਹਿਣ।
ਅੱਜ ਕੀ ਕੀ ਮਤਲਬ ਕਿ ਜਿਹੜੇ ਮੈਡੀਕਲ ਕੈਂਪ ਲੱਗਿਆ, ਕੀ ਕੀ ਸੁਵਿਧਾ ਲੋਕਾਂ ਲਈ?
ਦੇਖੋ ਜੀ, ਮੈਡੀਕਲ ਕੈਂਪ ਦੇ ਵਿੱਚ ਪਹਿਲੇ ਤੌਰ ਤੇ ਤਾਂ ਸਾਰੀਆਂ ਜਿੰਨੀਆਂ ਦਵਾਈਆਂ ਨੇ ਸ਼ਹਿਰ ਦੇ ਵਿੱਚ, ਉਹ ਇੱਥੇ ਫ੍ਰੀ ਮਿਲ ਰਹੀਆਂ ਨੇ। ਉਸ ਤੋਂ ਇਲਾਵਾ ਮੈਡੀਕਲ ਦੇ ਵਿੱਚ ਟੈਸਟ ਫ੍ਰੀ ਹੋ ਰਹੇ ਨੇ ਅਤੇ ਕਈਆਂ ਦੇ ਲੈਂਸ ਤੱਕ ਵੀ ਇੱਥੇ ਪਾਏ ਜਾ ਰਹੇ ਨੇ ਜੀ।
ਇਹ ਕਿੰਨਵਾਂ ਮੈਡੀਕਲ ਕੈਂਪ ਆ ਜੀ ਇਹ?
ਇਹ ਨੌਵਾਂ ਮੈਡੀਕਲ ਕੈਂਪ ਹੈ ਜੀ।
ਠੀਕ ਆ ਜੀ, thank you.
ਹਾਂਜੀ, ਧੰਨਵਾਦ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਅੱਜ ਜਗਬਾਣੀ ਵੱਲੋਂ ਜਿਹੜਾ ਗਰੁੱਪ ਵੱਲੋਂ ਮੈਡੀਕਲ ਕੈਂਪ ਲਗਾਇਆ, ਕੀ ਕਹਿਣਾ ਚਾਹੁੰਦੇ ਹੋ?
ਅ, ਪੰਜਾਬ ਕੇਸਰੀ ਗਰੁੱਪ ਵੱਲੋਂ ਪੂਰੇ ਪੰਜਾਬ ਔਰ ਪੂਰੇ ਦੇਸ਼ ਅੰਦਰ ਇਸ ਤਰ੍ਹਾਂ ਦੇ ਮੈਡੀਕਲ ਕੈਂਪ ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਵਿੱਚ ਕਰਵਾਏ ਜਾਂਦੇ ਨੇ। ਤੋਂ ਅੱਜ ਖੰਨੇ ਦੇ ਵਿੱਚ ਵੀ ਹਰ ਸਾਲ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਅ, ਇਹ ਮੈਡੀਕਲ ਕੈਂਪ ਦਾ ਆਯੋਜਨ ਹੁੰਦਾ ਹੈ। ਕਮਲਜੀਤ ਸਿੰਘ ਕਮਲ ਸਾਡੇ ਜਿਹੜੇ ਮੇਨ ਇੱਥੇ ਪੰਜਾਬ ਕੇਸਰੀ ਦੇ ਪੱਤਰਕਾਰ ਨੇ ਔਰ ਉਹਨਾਂ ਦੀ ਸਮੁੱਚੀ ਟੀਮ ਬੜੀ ਦਿਲਚਸਪੀ ਲੈ ਕੇ, ਬੜੀ ਮਿਹਨਤ ਦੇ ਨਾਲ ਅ, ਇਹਨਾਂ ਜਿਹੜੇ ਮੈਡੀਕਲ ਕੈਂਪਸ ਨੂੰ ਆਯੋਜਨ ਕਰਦੇ ਨੇ। ਤੋਂ ਅੱਜ ਬਹੁਤ ਸਾਰੇ ਲੋਕ ਇਸ ਗੱਲ ਦਾ ਜਿਹੜਾ ਵਾ ਉਹ ਲਾਭ ਲੈਣ ਲਈ ਇੱਥੇ ਪਹੁੰਚੇ ਹੋਏ ਨੇ ਔਰ ਪੰਜਾਬ ਕੇਸਰੀ ਗਰੁੱਪ ਦਾ ਇਸ ਪੰਜਾਬ ਦੀ ਔਰ ਦੇਸ਼ ਦੀ ਏਕਤਾ ਅਖੰਡਤਾ ਦੇ ਵਿੱਚ, ਅਮਨ ਸ਼ਾਂਤੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਪੱਤਰਕਾਰਤਾ ਦੇ ਵਿੱਚ ਬੜੀ ਨਿਡਰਤਾ ਦੇ ਨਾਲ, ਬੜੇ ਅ, ਸਪਸ਼ਟ ਤੌਰ ਤੇ ਹੱਕ ਸੱਚ ਦੀ ਜਿਹੜੀ ਲੜਾਈ ਹੈ, ਉਹ ਹਮੇਸ਼ਾ ਪੰਜਾਬ ਕੇਸਰੀ ਗਰੁੱਪ ਨੇ ਲੜੀ ਹੈ। ਤੋਂ ਅੱਜ ਸਾਰਾ ਸ਼ਹਿਰ ਖੰਨਾ, ਪੂਰਾ ਇਲਾਕਾ, ਪੂਰਾ ਜ਼ਿਲ੍ਹਾ ਜਿਹੜਾ ਉਹ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ, ਧਾਰਮਿਕ ਸ਼ਖਸੀਅਤਾਂ, ਸਮਾਜ ਦੇ ਹਰ ਮੋਢੀ ਜਿਹੜੇ ਲੋਕ ਨੇ, ਉਹ ਇੱਥੇ ਪਹੁੰਚੇ ਨੇ। ਤੋਂ ਅੱਜ ਮੈਂ ਅੱਜ ਦੇ ਇਸ ਬਹੁਤ ਹੀ ਸ਼ੁਭ ਦਿਨ ਤੇ ਸਾਰੇ ਪੰਜਾਬ ਕੇਸਰੀ ਗਰੁੱਪ ਨੂੰ ਕਾਂਗਰਸ ਪਾਰਟੀ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ।
Thank you sir. Sir, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਮੈਡੀਕਲ ਕੈਂਪ ਲੱਗਿਆ ਪੰਜਾਬ ਕੇਸਰੀ ਗਰੁੱਪ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਧੰਨਵਾਦ ਹੈ ਤੁਹਾਡਾ ਜੀ, Gds channel ਤੁਸੀਂ ਸਾਡੇ ਕੋਲ ਚੱਲ ਕੇ ਆਉਂਦੇ ਹੋ, ਸਾਡੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਂਦੇ ਆਪਣੇ ਚੈਨਲ ਦੇ ਥਰੂ। ਇਹ ਨੌਵਾਂ ਕੈਂਪ ਹੈ ਜੀ ਪੰਜਾਬ ਕੇਸਰੀ ਗਰੁੱਪ ਵੱਲੋਂ, ਬਿਊਰੋ ਚੀਫ ਖੰਨੇ ਦੇ ਕਮਲਜੀਤ ਕਮਲ ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਕੈਂਪ ਲਾਇਆ ਜਾਂਦਾ ਹੈ। ਇੱਥੇ ਸਾਰੇ ਸਪੈਸ਼ਲਿਸਟ ਡਾਕਟਰ ਬੈਠੇ, ਕੰਨਾਂ ਦੇ, ਅੱਖਾਂ ਦੇ, ਹੋਰ ਜਨਰਲ ਸਾਰੇ ਡਾਕਟਰ ਬੈਠੇ। ਇੱਧਰ ਪਿੱਛੇ ਲੈਬ ਚੱਲ ਰਿਹਾ, ਫ੍ਰੀ ਟੈਸਟ ਹੋ ਰਹੇ। ਇੱਧਰ ਪਿਛਲੇ ਪਾਸੇ ਦਿਖਾਓ, ਇਹ ਇਹ ਸਟੋਰ ਮੈਡੀਕਲ ਸਟੋਰ ਹੈ, ਫ੍ਰੀ ਦਵਾਈਆਂ ਵਿਤਰਨ ਕੀਤੀ ਜਾ ਰਹੀ ਹੈ। ਤਾਂ ਇਹ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਸੀਂ ਵਾਰ-ਵਾਰ ਅਪੀਲ ਵੀ ਕਰਦੇ ਰਹਿੰਦੇ, ਇਸ ਤਰ੍ਹਾਂ ਦੇ ਕੈਂਪਾਂ 'ਚ ਆਇਆ ਕਰੋ ਤੇ ਲਾਭ ਲਿਆ ਕਰੋ। ਦੂਸਰੀ ਗੱਲ ਇਹ ਵੀ ਜਿਹੜੇ ਕਮਲਜੀਤ ਕਮਲ ਕਮਲਜੀਤ ਸਿੰਘ ਜੀ ਕਮਲ ਹੈ ਪੰਜਾਬ ਕੇਸਰੀ ਗਰੁੱਪ ਦੇ, ਉਹ ਇੱਕ ਸਮਾਜ ਸੇਵਾ ਦੇ ਵਿੱਚ ਵੀ ਬੜੀ ਭਾਗੀਦਾਰੀ ਉਹਨਾਂ ਦੀ ਹਰ ਹੁੰਦੀ ਹੈ। ਖੰਨੇ ਸਾਰੀ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਨਾਲ ਮਿਲ ਕੇ ਚੱਲਦੇ, ਹਰ ਇੱਕ ਸੰਸਥਾ ਨੂੰ ਬੁਲਾਉਂਦੇ, ਉਹਨਾਂ ਨੂੰ ਆਮੰਤਰਿਤ ਕਰਦੇ, ਉਹਨਾਂ ਦਾ ਸਹਿਯੋਗ ਲੈਂਦੇ, ਉਹਨਾਂ ਦਾ ਸਲਾਹ ਮਸ਼ਵਰਾ ਕਰਕੇ ਇਸ ਤਰ੍ਹਾਂ ਦੇ ਕੈਂਪਾਂ ਦਾ ਆਯੋਜਨ ਕੀਤਾ ਜਾਂਦਾ ਹੈ। ਤਾਂ ਮੈਂ ਆਪਣੇ ਵੱਲੋਂ ਤੇ ਸਾਰੇ ਸ਼ਹਿਰ ਵਾਸੀਆਂ ਵੱਲੋਂ ਪੰਜਾਬ ਕੇਸਰੀ ਗਰੁੱਪ ਨੂੰ ਆਪਣੇ ਵੱਲੋਂ ਫਿਰ ਇਸ ਕੈਂਪ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ ਜੀ।
Thank you sir.